ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਰੱਬ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਤੇ ਤੁਸੀਂ ਸਾਰੇ ਭਾਈ ਖੁਸ਼ ਰਹੋ। ਤੇ ਤੁਸੀਂ ਬਹੁਤ ਸਪੋਰਟ ਕਰਦੇ ਹੋ, ਐਂ ਸਪੋਰਟ ਕਰਦੇ ਰਹੋ। ਤੇ ਅੱਜ ਭਾਈ ਹੈਗਾ ਸੀਗਾ ਆਪਣੇ ਜੋਤ ਹਰਜੋਤ ਹੋਣਾ ਦਾ, ਮੇਰੀ ਭਤੀ ਭਤੀਜੀ ਦਾ, ਤੇ ਅੱਜ ਸੀਗਾ ਖੇਡਾਂ ਦਾ ਦਿਨ, ਜਿਵੇਂ ਕਹਿੰਦੇ ਸਪੋਰਟਸ ਡੇ, ਸਪੋਰਟਸ ਡੇ ਸੀਗਾ। ਤੇ ਸਾਨੂੰ ਬੜੀ ਐਕਸਾਈਟਮੈਂਟ ਕਹਿੰਦੇ ਹੁੰਦੇ ਜਿਹੜੀ ਹੁੰਦੀ ਆ, ਐਕਸਾਈਟਮੈਂਟ ਹੋਈ ਹੋਈ ਹੈ ਬਹੁਤ ਜ਼ਿਆਦਾ। ਤੇ ਬਹੁਤ ਜ਼ਿਆਦਾ ਵੀ ਸਾਨੂੰ ਬੜਾ ਚਾਅ ਚੜ੍ਹਿਆ ਹੋਇਆ ਵੀ ਸਾਨੂੰ ਸਾਡਾ ਬੱਚਾ ਵੀ ਪਤਾ ਨਹੀਂ ਕਿਵੇਂ ਆਇਆ, ਫਾਸਟ ਆਇਆ ਜਾਂ ਦੂਜੇ 'ਤੇ ਆਇਆ ਜਾਂ ਤੀਜੇ 'ਤੇ ਆਇਆ। ਸਾਨੂੰ ਹੁਣ ਮਾੜਾ ਮੋਟਾ ਤਾਂ ਚੱਲ ਜਾਣ ਦੀ ਪਤਾ ਹੁੰਦਾ ਹੀ ਆ, ਹੈ ਨਾ। ਤੇ ਅਸੀਂ ਫੋਨ ਲਾ ਕੇ ਪੁੱਛਿਆ ਸੀਗਾ ਵੀ ਕਿਵੇਂ ਆ, ਤੇ ਹੁਣ ਦੇਖਦੇ ਹਾਂ ਬੱਚਾ ਕਿਵੇਂ ਆ। ਉਹਨਾਂ ਨੇ ਦੱਸਿਆ ਨਹੀਂ ਕੁਛ। ਹੁਣ ਸਾਨੂੰ ਐ ਪਤਾ ਨਹੀਂ ਹੈਗਾ ਵੀ ਪਹਿਲੇ 'ਤੇ ਆ ਕੇ ਦੂਜੇ 'ਤੇ ਆ ਕੇ ਤੀਜੇ 'ਤੇ ਆ, ਸਾਨੂੰ ਨਹੀਂ ਪਤਾ ਹੈਗਾ। ਜਾਣੀ ਦੀ ਕਹਿੰਦੇ ਵੀ ਹਲੇ ਖੇਡਾਂ ਹੋ ਰਹੀਆਂ ਨੇ। ਤੇ ਠੀਕ ਹੈ ਸੀਗਾ, ਬਹੁਤ ਵਧੀਆ। ਮੈਂ ਪੁੱਛਿਆ ਸੀਗਾ ਤੇ ਗਏ ਸੀਗੇ ਉਹਨਾਂ ਦੇ ਐਂ ਤਾਂ ਆਪਣੇ ਮੰਮੀ ਪਾਪਾ ਜਾਂਦੇ ਹੁੰਦੇ ਆ, ਤੇ ਉਹਨਾਂ ਨੇ ਦੱਸਿਆ ਸੀ, ਕਹਿੰਦੇ ਹਲੇ ਹੋ ਰਹੀਆਂ ਨੇ, ਉਹ ਵੀ ਨਹੀਂ ਦੱਸ ਰਹੇ ਕੁਛ। ਹੁਣ ਉਹ ਵੀ ਆਉਣ ਵਾਲੇ ਨੇ, ਦੇਖਦੇ ਹਾਂ ਕੀ ਬਣਦਾ। ਤੇ ਜੁੜੇ ਰਹੋ ਬਲੌਗ ਦੇ ਵਿੱਚ। ਐਕਸਾਈਟਮੈਂਟ ਹਰੇਕ ਮਾਂ ਪਿਓ ਨੂੰ ਹੁੰਦੀ ਆ, ਹਨਾ, ਹਰੇਕ ਆਪਦੇ ਹਰੇਕ ਘਰਦਿਆਂ ਨੂੰ ਹੁੰਦੀ ਆ ਵੀ ਸਾਡਾ ਬੱਚਾ ਕਿਵੇਂ ਆ, ਹਨਾ। ਸਾਰਿਆਂ ਨੂੰ ਹੁੰਦਾ ਹੀ ਆ, ਚਾਅ ਹੁੰਦਾ, ਚਲੋ ਜਿਵੇਂ ਵੀ ਆ ਵੀ ਜਵਾਕ ਸਾਡਾ ਪਹਿਲੇ 'ਤੇ ਆਵੇ ਜਾਂ ਦੂਜੇ 'ਤੇ ਆਵੇ, ਤੀਜੇ 'ਤੇ ਆਵੇ। ਚੱਲ ਫਿਰ ਜੇ ਬੰਦਾ ਦੂਜੇ 'ਤੇ ਆ ਜਾਂਦਾ, ਫਿਰ ਆਪਾਂ ਕਹਿ ਦਿੰਦੇ ਹਾਂ ਚਲੋ ਯਾਰ ਗਾਹਾਂ ਵਾਲੇ ਸਾਲ ਪਹਿਲੇ 'ਤੇ ਆ ਜਾਊ। ਤੀਜੇ 'ਤੇ ਆ ਜਾਂਦਾ, ਫਿਰ ਆਪਾਂ ਕਹਿ ਦਿੰਦੇ ਹਾਂ ਗਾਹਾਂ ਵਾਲੇ ਸਾਲ ਦੂਜੇ 'ਤੇ ਆ ਜਾਊ, ਹੈ ਨਾ। ਚਾਅ ਤਾਂ ਹੁੰਦਾ ਹੀ ਆ, ਐਕਸਾਈਟਮੈਂਟ ਤਾਂ ਹੁੰਦੀ ਹੋਈ ਆ। ਤੇ ਭਾਈ ਸਾਰੇ ਆਪਾਂ ਤਾਂ ਕਹਿੰਦੇ ਆ ਸਾਰਿਆਂ ਦੇ ਜਵਾਕ ਪਹਿਲੇ ਨੰਬਰਾਂ 'ਤੇ ਆਉਣ। ਭਾਈ ਪਹਿਲੇ ਨੰਬਰਾਂ 'ਤੇ ਫੇਰ ਹੀ ਆ ਹੋਣਾ ਜੇ ਕਰਾਂਗੇ ਮਿਹਨਤ। ਮਿਹਨਤਾਂ ਨੂੰ ਫਲ ਲੱਗਦੇ ਆ ਜੀ। ਤੇ ਮਿਹਨਤ ਤਾਂ ਕਰਾਂਗੇ ਤਾਂ ਆਪਾਂ ਨੂੰ, ਤੁਹਾਨੂੰ ਪਤਾ ਹੀ ਹੈ, ਮਿਹਨਤ ਕਰਾਂਗੇ ਤਾਂ ਇਹ ਸਾਰਾ ਕੁਝ ਹੋਣਾ। ਮਿਹਨਤ ਦੇ ਸਦਕੇ ਹੀ ਹੁੰਦਾ। ਜਿੰਨੀ ਜੇ ਜਿਹੋ ਜਿਹਾ ਜਵਾਕ ਮਿਹਨਤ ਕਰੂਗਾ, ਉਹੋ ਜਿਹਾ ਕੁਛ ਹੋ ਜਾਂਦਾ ਜੀ, ਹੈ ਨਾ। ਤੇ ਜਿੰਨਾ ਕੁ ਜਵਾਕ ਪੜ੍ਹਦਾ, ਉਹੋ ਜਿਹੇ ਨੰਬਰ ਲੈ ਜਾਂਦਾ। ਜਿੰਨਾ ਕੁ ਜਵਾਕ ਆਪਾਂ ਕਹਿ ਦਈਏ ਵੀ ਭੱਜਦਾ, ਜਾਂ ਅੱਜ ਹੈਗਾ ਸਪੋਰਟਸ ਡੇ, ਸਪੋਰਟਸ ਡੇ ਦੇ ਵਿੱਚ ਜਾਂ ਇਹਨਾਂ ਦਾ ਜੰਪਿੰਗ ਹੋਊਗਾ ਜਾਂ ਇਹਨਾਂ ਦਾ ਕੀ ਹੈ ਵੀ ਭੱਜਣਾ, ਜਾਂ ਇਹਨਾਂ ਦਾ ਭੱਜਣਾ ਹੋਊਗਾ। ਤੇ ਸ਼ਾਇਦ ਮੇਰੇ ਖਿਆਲ 'ਚ ਭੱਜਣਾ ਹੀ ਆ, ਜਾਂ ਜਾਂ ਮੂੰਹ ਦੇ ਵਿੱਚ ਜਿਵੇਂ ਫੜ ਕੇ ਉਹ ਵੀ ਚਮਚਾ, ਹਨਾ, ਚਮਚਾ ਫੜ ਕੇ ਵੀ ਐਂ ਤੁਰਨਾ ਹੁੰਦਾ ਉਹ।
ਚਮਚਾ ਵਿੱਚ ਨਿੰਬੂ ਜਿਹਾ, ਵਿੱਚ ਨਿੰਬੂ ਜਿਹਾ ਪਾ ਕੇ।
ਹਾਂ, ਉਹ 'ਤੇ ਨਿੰਬੂ ਧਰ ਕੇ ਕੋਈ ਨਾ ਨਿੰਬੂ ਧਰ ਕੇ ਚਲੋ ਜਾਣਦੀ ਆਪਾਂ ਕਹਿੰਦੇ ਭਾਈ ਸਾਰੇ ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਜਵਾਕ ਆਊਗਾ, ਫੇਰ ਫੇਰ ਪਹਿਲੇ ਤੇ ਫੇਰ ਆਉਣਾ ਹੈ ਜੇ ਸਾਰਿਆਂ ਚ ਪਾਸ ਹੋਊ। ਯਾਰ ਫੇਰ ਇਹ ਤਾਂ ਬ- ਫੇਰ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ ਨਾ। ਨਹੀਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਜਿਹੜਾ ਜੋ ਜੋ ਕੁਛ ਵੀ ਆ, ਬਹੁਤ ਵਧੀਆ। ਬਸ ਜੋਤਾ ਹੁਣ ਸਾਡਾ ਟਾਈਮ ਕਿੰਨਾ ਹੋ ਗਿਆ ਭਾਵੇਂ ਆਉਣ ਵਾਲਾ ਹੀ ਆ ਨਾ।
ਹਾਂ।
ਜੋਤਾ ਆਉਣ ਵਾਲਾ ਹੈ, ਜੋਤਾ ਆਉਣ ਵਾਲਾ ਹੈ।
ਆ ਗਿਆ ਰਾਂਝਾ ਲੈ ਕੇ।
ਹੈਂ, ਆ ਗਿਆ ਚਾਚਾ ਲੈ ਕੇ। ਯੋ ਯੋ ਬੇਬੀ, ਯਾ ਯਾ, ਆ ਗਈ।
ਆ ਗਏ ਜੋਤ ਹੁਣੀ।
ਜੋਤਿਆ, ਯਾ ਯਾ, ਮੈਡਲ ਨਾ ਲਗੋ ਮੈਡਲ। ਕੀ ਹੋ ਗਿਆ?
ਕੀ ਆ?
ਕੀ ਆ, ਕਾਹਦੇ ਤੇ ਆ?
ਫਸਟ।
ਸੱਚੀ ਫਸਟ ਆ ਇਹ?
ਫਸਟ ਹੀ ਆ ਗੋਲਡ ਮੈਡਲ।
ਗੁੱਡ ਮੈਨ।
ਹਾਂ ਹਾਂ, ਫਸਟ ਵਾਲਿਆਂ ਨੂੰ ਗੋਲਡ ਹੁੰਦਾ ਹੈ।
ਸੈਕਿੰਡ ਵਾਲਿਆਂ ਨੂੰ ਸਿਲਵਰ, ਥਰਡ ਵਾਲਿਆਂ ਨੂੰ ਬ੍ਰੌਂਜ਼।
ਨਹੀਂ, ਠੀਕ ਹੈ। ਵੀ ਸਾਡੇ ਜਵਾਕ ਨੇ ਬੜੀ ਜ਼ੋਰ ਲਾਇਆ। ਫਿਰ ਕੀ ਕਰਿਆ ਤੁਸੀਂ?
Long jump.
Long jump ਹੈ, ਭੱਜ ਕੇ ਵੀ ਭੱਜ ਗਿਆ, ਟੱਪ ਸਿੱਧੀ ਟੱਪਾ ਮਾਰਨਾ ਹੈ?
ਹਾਂ।
ਕਿ ਕਿੰਨੇ ਫੁੱਟ?
ਉਹ ਤਾਂ ਪਤਾ ਨਹੀਂ, ਉਹ ਗਿਣੀ ਬਸ ਟੈਂਚ ਟੇਪ ਨੂੰ ਮਿਣੀ ਜਾਂਦੇ ਸੀਗੇ।
ਵੀ ਕਿੰਨਾ ਫਿਰ ਤੂੰ ਕਿੰਨਾ ਮਾਰਿਆ? ਫਿਰ ਪੁੱਛਣਾ ਸੀਗਾ, ਤੁਸੀਂ ਪੁੱਛਣਾ ਸੀਗਾ ਕਿੰਨਾ ਮਾਰਿਆ।
ਅੱਠ ਇੱਕ ਮਾਰਿਆ ਸੀਗਾ।
ਅੱਠ ਫੁੱਟ ਦਾ ਜੰਪ ਮਾਰਤਾ ਜਾਣ ਦੀ।
ਅੱਠ ਇੱਕ।
ਅੱਠ ਫੁੱਟ ਦਾ,
ਅੱਠ ਫੁੱਟ ਦਾ ਹੀ ਹੋ ਗਿਆ।
ਅੱਠ ਫੁੱਟ ਦਾ ਜੰਪ ਮਾਰਿਆ।
ਅੱਠ ਫੁੱਟ ਤੋਂ ਉੱਤੇ ਹੋ ਗਿਆ।
ਹਾਂ।
ਹਾਂ।
ਅੱਠ ਫੁੱਟ ਤੋਂ ਉੱਤੇ ਜੰਪ ਮਾਰਿਆ ਤਾਂ ਅੱਠ ਜਣ ਦੀ ਅੱਠ ਫੁੱਟ ਜਿੰਨਾ ਜੰਪ ਕਿਸੇ ਨੇ ਮਾਰਿਆ ਨਹੀਂ,
ਨਹੀਂ।
ਤੁਸੀਂ ਮਾਰਿਆ।
ਦੋ ਕੁੜੀਆਂ ਉਹ ਸੀਗੀਆਂ, ਉਹ ਇੱਕ ਨੇ ਥੋੜਾ ਜਿਹਾ ਪਿੱਛੇ ਮਾਰਿਆ, ਇੱਕ ਨੇ ਹੋਰ ਪਿੱਛੇ, ਇੱਕ ਸੈਕਿੰਡ ਆ ਗਈ, ਥਰਡ ਆ ਗਈ।
ਉਹ ਫਿਰ ਉਹ ਤਾਂ ਹੀ ਫਿਰ ਤਾਂ ਹੀ ਪਹਿਲੇ ਤੇ ਆਏ ਤੁਸੀਂ ਤੁਸੀਂ ਤਾਂ ਹੀ ਪਹਿਲੇ ਤੇ ਆਏ ਆ।
ਇੱਕ ਸੈਕਿੰਡ ਆ ਗਈ, ਥਰਡ ਆ ਗਈ।
ਗੋਲਡ ਗਾਲਡ ਹੁਣ ਫੁਗਾ ਦੇ ਜੰਪਿੰਗ ਬਾਹ ਤੇ ਇਹ ਜੰਪਿੰਗ ਵਾਲਾ ਦੋ ਹਜ਼ਾਰ ਪੱਚੀ, ਵਾਹ ਕਿਆ ਬਾਤ ਹੈ।
ਦੂਸਰਾ ਪਾਸੇ ਵੀ।
ਦੋ ਹਜ਼ਾਰ ਪੱਚੀ ਨਹੀਂ, ਵੱਡੀ ਗੱਲ ਹੈ ਯਾਰ। ਦੋ ਹਜ਼ਾਰ ਪੱਚੀ ਚ ਕੁਛ ਤਾਂ ਚੰਗਾ ਹੋਇਆ, ਛੱਬੀ ਚ ਕੁਛ ਨਾ ਚੰਗਾ ਹੋਰ ਹੋਰ ਚੰਗਾ ਹੋ ਜੂ ਹਨਾ। ਮੈਂ ਤਰਨ ਲੱਗ ਜੂ, ਛੱਬੀ ਚ ਲੱਤ ਲਵਾ ਲਾਂਗੇ, ਕੁਛ ਹੋਰ ਵਧੀਆ ਹੋ ਜੂ, ਕੁਛ ਹੋਰ ਵਧੀਆ ਹੋ ਜੂ, ਕੁਛ ਨਾ ਕੁਛ ਤਾਂ ਹੋਊਗਾ ਹੀ। ਪੱਚੀ ਚ ਆਹ ਹੋ ਗਿਆ, ਬਹੁਤ ਵੱਡੀ ਗੱਲ ਹੈ ਯਾਰ। ਮੈਡਲ ਇਹ ਮੈਡਲ ਸਾਰੇ ਮੈਡਲ ਅੱਗੇ ਵੀ ਇਹਨਾਂ ਦੇ ਮੈਡਲ ਸਾਂਭ ਕੇ ਰੱਖਿਆ ਕਰੋ ਨਾ ਸਾਰੇ।
ਪਏ ਨੇ ਇੱਕ ਫਰੇਮ 'ਚ ਕਰਾਂਗੇ ਸਾਰੇ।
ਇੱਕ ਫਰੇਮ ਦੇ ਵਿੱਚ, ਇੱਕ ਫਰੇਮ ਦੀ ਸਾਰੇ ਸਾਰਿਆਂ ਨੂੰ ਜੜਾ ਕੇ ਵਿੱਚ ਰੱਖੇ। ਇਹ ਹੁਣ ਤੁਹਾਡਾ ਇਹ ਹੁਣ ਤੋਂ ਲੈ ਕੇ ਤੁਹਾਡਾ ਪਹਿਲੀ ਤੋਂ ਲੈ ਕੇ ਸਾਰੇ ਸਾਰਾ ਸਿਰੇ ਤੱਕ ਦੇਖਿਆ ਜਾਂਦਾ ਹੁੰਦਾ ਜਦੋਂ ਕੋਈ ਜੌਬ ਲੱਗਦੀ ਆ ਜਾਂ ਕੁਝ ਵੀ ਲੱਗਦਾ।
ਪਰ ਫਸਟ ਤਾਂ ਐ ਤੇ ਅੱਗੇ ਤਾਂ ਸੈਕਿੰਡ ਹੀ ਆਉਂਦੇ ਹੁੰਦੇ ਆ।
ਹਾਂ ਹਾਂ, ਅੱਗੇ ਹਾਂ, ਫਸਟ ਪਹਿਲੀ ਵਾਰੀ ਆਈ ਆ ਨਾ।
ਫਿਰ ਫਿਰ ਸੈਕਿੰਡ ਥਰਡ ਹੀ ਆਏ। ਹਾਂ।
ਵੀ ਚੱਲ ਤੇਰਾ ਕੱਦ ਕਾਠ ਵਧੀਆ ਹਨਾ, ਹੁਣ ਦੜੇਲ ਕਰਕੇ।
ਮੈਂ ਕਦੇ ਲੱਗੀ ਨਹੀਂ ਹੈਗੀ ਇਸ ਲੌਂਗ ਜੰਪ 'ਚ, ਇਸ ਵਾਰੀ ਲੱਗਿਆ ਸੀਗਾ ਪਹਿਲੀ ਵਾਰ।
ਹੂੰ
ਮੈਂ ਕਿਹਾ ਦੇਖਦੇ ਹਾਂ ਕੀ ਬਣਦਾ ਵਾ।
ਅੱਗੇ ਲੱਗਿਆ ਨਹੀਂ ਸੀ ਕਦੇ।
ਨਹੀਂ, ਮੈਂ ਹੋਰ ਗੇਮਾਂ 'ਚ ਲੱਗਦਾ ਸੀਗਾ ਕਦੇ।
ਅੱਗੇ ਹੋਰ
ਫਿਰ ਤੂੰ ਲੌਂਗ ਜੰਪ ਦਾ ਤੂੰ ਪਤਾ ਹੀ ਵੀ ਤੇਰਾ ਕੱਦ ਵੱਡਾ ਵਾ, ਵੀ ਤੂੰ ਲੰਬਾ ਜੰਪ ਮਾਰੇਗਾ ਤੂੰ।
ਮੈਨੂੰ ਪਤਾ ਹੀ ਨਹੀਂ ਸੀਗਾ, ਮੈਨੂੰ ਪਤਾ ਹੀ ਨਹੀਂ ਸੀਗਾ।
ਹਾਈਟ ਦੇ ਹਿਸਾਬ ਨਾਲ ਬਚ ਜਾਂਦੇ ਨੇ।
ਹਾਂ, ਹਾਈਟ ਦੇ ਹਿਸਾਬ ਨਾਲ ਤੂੰ ਲੰਬਾ ਜੰਪ ਮਾਰੇਗਾ ਹੀ।
ਹੋਰ ਗੇਮਾਂ 'ਚ ਲੱਗਦਾ ਪਿਛਲੀ ਵਾਰ, ਇਸ ਵਾਰ ਮੈਂ ਲੱਗ ਗਿਆ ਲੌਂਗ ਜੰਪ। ਮੈਂ ਦੇਖ ਲੈਂਦਾ ਕਿੰਨੇ ਕੁ ਆਉਂਦਾ।
ਹਾਂ,
ਬਸ ਫਿਰ ਆ ਗਿਆ।
ਫਟ ਆ ਗਿਆ ਜੋਤਾ। ਯੇ ਯੇ ਸਾਰੇ ਸਤਿ ਸ੍ਰੀ ਅਕਾਲ ਬੁਲਾ ਦੇ ਕਿ ਸਾਰੇ ਭੈਣ ਭਾਈ ਸਾਰੇ ਮੇਰੇ ਤੁਕੇ ਜਿੰਨੇ ਵੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਹਾਂ, ਸਾਰੇ ਤੋਂ ਕਿ ਭਾਈ ਵੱਧ ਤੋਂ ਵੱਧ ਕਰੋ ਪ੍ਰੈਕਟਿਸ ਕਰਿਆ ਕਰੋ ਵੀ ਪਹਿਲੇ ਨੰਬਰਾਂ ਤੇ ਆਓ ਮੇਰੇ ਵਾਂਗੂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਸਭ ਤੋਂ ਵੱਧ ਪ੍ਰੈਕਟਿਸ ਕਰਿਆ ਕਰੋ।
ਹਾਂ, ਕਰਿਆ ਕਰੋ। ਠੀਕ ਹੈ। ਹਾਂਜੀ, ਚਲੋ ਜੀ, ਸਾਨੂੰ ਬਹੁਤ ਖੁਸ਼ੀ ਆ ਤੇ ਅਸੀਂ ਖੁਸ਼ੀ ਜ਼ਾਹਰ ਹੋ ਕਰ ਨਹੀਂ ਸਕਦੇ ਹੁਣ, ਹਨਾ। ਹੁੰਦੀ ਹੈ, ਹਰੇਕ ਮਾਂ ਪਿਓ ਨੂੰ ਹੁੰਦੀ ਹੈ, ਹਨਾ। ਤੇ ਸਾਰਿਆਂ ਦੇ ਭਾਈ ਜਵਾਕ ਵੱਧ ਤੋਂ ਵੱਧ ਪਹਿਲੇ ਨੰਬਰਾਂ ਤੇ ਆਉਣ। ਰੱਬ ਆਪਾਂ ਦਾ ਕਹਿੰਦਾ, ਰੱਬ ਅੱਗੇ ਇਹੀ ਅਰਜ਼ ਆ ਵੀ ਸਾਰਿਆਂ ਦੇ ਜਵਾਕ ਪਹਿਲੇ ਨੰਬਰਾਂ ਤੇ ਆਉਣ। ਤੇ ਹੁਣ ਜੋਤੇ ਨੂਰੇ ਦਾ ਸਾਡੇ ਦਾ ਹੈ ਨਹੀਂ ਸੀ, ਉਹਦਾ ਛੋਟੀ ਆ, ਉਹਦਾ ਕੋਈ ਹੈ ਨਹੀਂ ਸੀ, ਉਹਦਾ ਉਹਦਾ ਕੋਈ ਉਹਦਾ ਉਹਦਾ ਪ- ਪੰਜਵੀਂ ਚ ਹੋਊਗਾ ਨਾ?
ਉਹ ਠਹਿਰ ਕੇ ਫਰਵਰੀ 'ਚ। ਨਹੀਂ, ਫਰਵਰੀ 'ਚ ਹੋਊਗਾ।
ਫਰਵਰੀ ਚ, ਠੀਕ ਆ। ਤੇ ਰੱਬ ਸਾਰਿਆਂ ਨੂੰ ਬਹੁਤ ਉਚਾਈਆਂ ਤੱਕ ਲੈ ਕੇ ਜਾਵੇ ਤੇ ਹੋਰ ਆਪਾਂ ਵਧੀਆ ਬਲੌਗ ਵੀ ਬਣਾਇਆ ਕਰਾਂਗੇ, ਸਾਰਾ ਕੁਝ ਵਧੀਆ ਕਰਾਂਗੇ। ਭਰਾ ਬਣ ਕੇ ਸਾਰੇ ਭੈਣ ਭਰਾ ਵੱਧ ਤੋਂ ਵੱਧ ਸਪੋਰਟ ਕਰੋ, ਚੱਕ ਦੋ ਫੱਟੇ, ਲਾਈਕ, ਕਮੈਂਟ, ਸ਼ੇਅਰ ਤੇ ਹੈਪ ਜ਼ਰੂਰ ਵਧਾਇਆ ਕਰੋ ਤੇ ਆਪਣੇ ਜਵਾਕਾਂ ਨੂੰ ਹਲਾਸ਼ੇਰੀ ਦੇਵੋ ਤੇ ਸਾਰੇ ਜਵਾਕਾਂ ਨੂੰ ਦਿਖਾਓ ਵੀ ਹਾਂਜੀ ਭਾਈ ਐਂ ਤੇ ਐਂ ਹੁੰਦਾ। ਫਿਰ ਜਵਾਕ ਦੇਖ ਕੇ ਫਿਰ ਵੀ ਹਨਾ ਕਰਦਾ ਵੀ ਜੈ ਅਸੀਂ ਵੀ ਮੈਡਲ ਅਸੀਂ ਵੀ ਮੈਡਲ ਲਈਏ, ਹਨਾ। ਹੁੰਦਾ ਹੀ ਆ, ਜਵਾਕਾਂ ਨੂੰ ਦਿਖਾਇਓ ਸਾਰਿਆਂ ਨੂੰ ਹਨਾ ਆਪਣੇ ਨੂੰ, ਫਿਰ ਹੁੰਦਾ ਵੀ ਮੈਂ ਅਸੀਂ ਵੀ ਮੈਡਲ ਲਈਏ, ਅਸੀਂ ਵੀ ਅਸੀਂ ਵੀ ਮਿਹਨਤ ਕਰੀਏ, ਸਾਨੂੰ ਵੀ ਮੈਡਲ ਮਿਲੂਗਾ। ਇਹ ਮੈਡਲ ਸਿਲਵਰ ਗੋਲਡ ਮੈਡਲ ਬਹੁਤ ਵੱਡੀ ਗੱਲ ਆ, ਸਿਲਵਰ ਚਾਂਦੀ ਉਹ ਹੋਰ ਹੈ।
ਫੋਨ 'ਚ ਨਹੀਂ ਦੇਖਦੇ ਹੁੰਦਾ ਇਹ।
ਹਾਂ, ਐਂ ਕਰਦੇ ਹੁੰਦੇ ਆ ਉਹ ਹੁੰਦੇ, ਉਹ ਉਹੀ ਮੈਡਲ ਹੁੰਦੇ ਆ ਪੁੱਤ, ਇਹੀ ਹੁੰਦੀਆਂ ਚੀਜ਼ਾਂ, ਇਹ ਵੱਡੀਆਂ ਚੀਜ਼ਾਂ ਨੇ ਤੇ ਮਾਣ ਮਹਿਸੂਸ ਹੁੰਦਾ।
ਮਾਣ ਬਹੁਤ ਹੁੰਦਾ।
ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਬਹੁਤ ਖੁਸ਼ ਹਾਂ ਜੀ, ਰੱਬ ਦਾ ਦੇਣਾ ਨਹੀਂ ਦੇ ਸਕਦੇ।
ਬਹੁਤ ਕੁਛ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ, ਚੱਕ।